ਥੋੜੀਆਂ ਜਿਹੀਆਂ ਨਾ। ਠੰਡੀ ਬਹੁਤ ਹੋ ਰਹੀ ਹੈਗੀ ਯਾਰ, ਦੀਂਹਦਾ ਹੀ ਨਹੀਂ ਕੁਛ। ਹੱਥ ਸਰ ਤੇ ਕਿਹਾ ਤੀ ਮੈਨੂੰ ਪਤਾ, ਕਹਿੰਦਾ ਦਸਤਾਨੇ ਲੈ ਜੀਂ। ਉਹ ਮੈਂ ਦੂਜੇ ਬੈਗ 'ਚ ਹੀ ਰਹਿ ਕਰਾਇਆ ਜਿਹੜੇ। ਕਿਉਂ ਆ? ਕੀ ਬਣਿਆ ਫਿਰ? ਠੀਕ ਹੈ ਸਿਹਤਾਂ? ਚੱਲ ਚੱਲ ਮੁੰਡਿਆ ਚੱਲ, ਹੌਲੀ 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 ਹੌਲੀ। ਓਏ ਓਏ ਓਏ, ਤੈਨੂੰ ਕਹਿ ਤਾਂ ਰਿਹਾ ਵੀ ਹੌਲੀ ਚੱਲ।
ਆਇਓ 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 ਬਾਈ ਆਇਓ। ਠੰਡ ਬਾਈ ਮਾਈਨਸ ਚ ਬਹੁਤ ਹੈ ਕੰਮ।
ਮਾਈਨਸ 4 ਡਿਗਰੀ ਜਾ ਰਿਹਾ ਬਈ।
ਹਿਮਾਲਿਆ ਪਰਬਤ ਤੇ ਫਿਰਦੇ ਆ ਅਸੀਂ।
ਆਹ ਦੇਖ ਲਓ, ਮਾਈਨਸ 4 ਡਿਗਰੀ ਜਾ ਰਿਹਾ ਟੈਂਪਰੇਚਰ ਬਈ ਅੱਜ ਦਾ।
ਹਿਮਾਲਿਆ ਦੀਆਂ ਪਹਾੜੀਆਂ ਆ ਗਈਆਂ ਇਹ।
ਉੱਪਰ ਮਾਹੌਲ ਬਹੁਤ ਖਰਾਬ ਹੋ ਰਿਹਾ ਹੈਗਾ। ਮੱਥਾ ਟੇਕ ਕੇ ਅਸੀਂ ਨਾਲ ਦੀ ਨਾਲ ਥੱਲੇ ਉਤਰੇ। ਆਈ ਦੀਆਂ ਵੀ ਸਵਾਰੀਆਂ ਬਹੁਤ ਚੱਲਦੀਆਂ ਨੇ ਉਰੇ, ਬਹੁਤ ਫੁੱਲ ਚੱਲਦਾ ਇਹ।